ਦ ਮੈਡੀਕਲ ਕਾਲਜ ਕਮਿਊਨਿਟੀ ਮੈਡੀਕਲ ਕਾਲਜ ਪੰਜਾਬ ਸਰਕਾਰ ਦੇ ਸਹਿਯੋਗ ਨਾਲ 60 40 ਦੀ ਰਿਸ਼ਵਤ ਉਹ ਤਿਆਰ ਹੋ ਰਿਹਾ ਫੌਜ ਤੋਂ ਜ਼ਮੀਨ ਲੈ ਲਈ ਅਸੀਂ ਉਹਨਾਂ ਨੂੰ ਅਸੀਂ ਮਤਲਬ ਬਦਲਾ ਲਈ ਉਹਨਾਂ ਨਾਲ ਜ਼ਮੀਨ ਤੇ ਉਸ ਤੋਂ ਬਾਅਦ ਕੁੜੀਆਂ ਦਾ ਕਾਲਜ ਤਿਆਰ ਹੋ ਗਿਆ ਸਾਰੇ ਸਕੂਲ ਵੀ ਸੀਨੀਅਰ ਸੈਂਟਰੀ ਸਕੂਲ 40 ਤੇ ਉਹ ਵੀ ਮਿਲਿਆ 40 ਕਹਾ ਹਾਂ ਜੀ ਹੁਣ ਬਸ ਉਦਘਾਟਨ ਕਰਨਾ ਰੱਖਾ ਅਗਲੇ ਅਗਲੇ ਸਪੈਸ ਤੇ ਤੇ ਮਲੇ ਕੋਲੇ ਦੀਆਂ ਪਿੰਡਾਂ ਦੀਆਂ ਸੜਕਾਂ ਮੰਡੀਆਂ ਖੇਡਾਂ ਦੇ ਮੈਦਾਨ ਸੀਵਰੇਜ ਦਾ ਮਲੇ ਕੋਲੇ ਦਾ ਕੰਮ ਇਹ ਸਾਰੇ 150 ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ ਜਿਸ ਤਸੀਲ ਕੰਪਲੈਕਸ ਨਾਮਾ ਅਮਰਗੜ ਦਾ ਤਸੀਲ ਕੰਪਲੈਕਸ ਸਭ ਤੋਂ ਸਖਤ ਸੀ ਜੋੜੇਪੁਰ ਵਾਲੀ ਜਿਹੜੀ ਸੜਕ ਹੈ ਐਨੇ ਤੱਕ ਉਲਪੋੜ ਵੀ ਉਲਪੋੜ ਵੀ ਹੁਣ ਬਹੁਤ ਣਾ ਹੋ ਗਿਆ ਉਹਦਾ ਤਾਂ ਵੀ ਨਕਸ਼ੇ ਬਣ ਗਏ ਨੇ ਤੇ ਸੁਮਲੇ ਕੋਟਲੇ ਨੂੰ ਚਮਕਾ ਦੇਾਂਗੇ ਆਹ ਦੇਖੋ ਮਲੇਰਪੁਰ ਨੇ ਹੀਵਾ ਮੁਸਲਮਾਨਾਂ ਲਈ ਹੈ ਲੇਕਿਨ ਮਲੇਰਪੁਰ ਲਈ ਹੀਵਾ ਨਹੀਂ ਹੋ ਰਿਹਾ ਤਹਿਸੀਲ ਵੱਲੋਂ ਤਹਿਸੀਲਦਾਰ ਕਰਦੀ ਸੀ ਅੱਛਾ ਉਹ ਤਾਂ ਉਹ ಕಾಂಗ್ರೆਸ ਨਹੀਂ ਬੰਦ ਹੋਇਆ ਦਾ ಕಾಂಗ್ರೆਸ ਤਾਂ ਹੀ ਬੰਦ ਹੋਇਆ ਦਾ ਪਰ ਆਪਣੇ ਚੱਲਦਾ ਦਾ ਹੁਣ ਫੇਰ ਬੰਦ ਹੈ ਪਹਿਲਾਂ ಕಾಂಗ್ರೆਸ ਨੇ ਬੰਦ ਕਰਿਆ ਮੈਂ ਗੱਲ ਕਰ ਮੈਂ ਗੱਲ ਥੈਂਕ ਯੂ ਜੀ ਆਹ ਇੱਕ ਜਿਹੜਾ ਮਿੰਦੀ ਪਸਾ ਲਈ ਤੁਸੀਂ ਐਲਾਨ ਕੀਤਾ ਜੀ ਜਿਹੜੇ ਪਹਿਲਾਂ ਫਾਰਮੈਟ ਲੋਕਾਂ ਦੇ ਵਿੱਚ ਨਹੀਂ ਫਿਰ ਉਹ ਨਹੀਂ ਡਾਉਣਗੇ ਨਹੀਂ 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 ਕੋਈ ਨਹੀਂ بس ਪਿੰਡ ਤਾਂ ਖਾਲੀ ਪੈ ਨੇ ਮਿਨੀ ਬੱਸਾਂ ਲੱਗੋ ਚਾਲੀ ਨਹੀਂ ਲਈ ਆ ਜੀ ਕੋਈ ਹੈ ਨਹੀਂ بس ਸਰ ਪਿੰਡ ਦਾ ਤਾਂ ਤੋੜ ਹੀ ਦਿੱਤਾ ਹੈ ਬਸਾਂ ਦਾ ਸਿਸਟਮ ਸੋ 30 ਕਿਲੋਮੀਟਰ ਦਾ ਜਿਹੜਾ ਰੂਟ ਬਣੂਗਾ ਜਿਹਦੇ ਵਿੱਚ ਇੱਕ ਮਿਊਨਿਸਪਲ ਕਮੇਟੀ ਵੀ ਆ ਸਕਦੀ ਹੈ ਤੇ ਇੱਕ ਨਗਰ ਕੌਂਸਲ ਵੀ ਆ ਸਕਦੀ ਹੈ 30 ਕਿਲੋਮੀਟਰ ਦਾ ਰੂਟ ਬਣੂਗਾ ਤੇ ਉਹ ਉਸੇ ਜਾਰੀ ਕਰਾਂਗੇ ਟ੍ਰਾਂਸਪੋਰਟ ਵਿਭਾਗ ਮੰਡਲ ਬਣਾ ਰਹੇ ਆਂ ਤੇ ਕੋਈ ਉਹਦੇ ਚ ਸਪਾਰਸ਼ ਨਹੀਂ ਕੋਈ ਉਹਦੇ ਚ ਪੈਸਾ ਨਹੀਂ ਲੱਗਦਾ ਜੰਮੇ ਸੁਭਾਲਾ ਜੀ ਜਹਾਗੀਰ ਤੋਂ ਜੋੜੇਪੁਰ ਤੱਕ ਰੋਡ ਪਹਿਲਾਂ ਨਹਿਰ ਦੀ ਪੱਟੜੀ ਤੇ ਬਣੀ ਹੁੰਦੀ ਸੀ ਉਹ ਮਤਲਬ ਨਹਿਰ ਦੀ ਜਦੋਂ ਖੋਈਆ ਪੱਟੜੀ ਪੱਤੀ ਜੀ ਨਹਿਰ ਪੱਤੀ ਉਸ ਤੋਂ ਬਾਅਦ ਉਹ ਖਤਮ ਹੋ ਗਈ ਉਹ ਵੀ ਲੋਕਾਂ ਦੀ ਜਹਾਗੀਰ ਤੋਂ ਜਹਾਗੀਰ ਤੋਂ ਜੋੜੇਪੁਰ ਤੱਕ ਨਹਿਰ ਹੈ ਜਿਹੜੀ ਇਹਦੇ ਤੇ ਸੜਕ ਬਣੀ ਹੁੰਦੀ ਪਹਿਲਾਂ ਹੀ ਉਹ ਜਦੋਂ ਸੜਕ ਤੇ ਨਹਿਰ ਪੱਤੀ ਕੀਤੀ ਉਹ ਖਤਮ ਹੋ ਗਈ ਜੀ ਉਹ ਵੀ ਲੋਕਾਂ ਦੀ ਮੰਗਾਂ ਵੀ ਬਣਨੀ ਹੈ ਸਰਕਾਰਾਂ ਦਾ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਹੁਣ ਇੱਕ ਸਿੰਗਲ ਸੜਕ ਵੀ ਜਿਹੜੀ ਉਹ ਛੱਡਾਂਗੇ ਨਹੀਂ ਬਲਕਿ ਠਾਰਾ ਠਾਰਾ ਪੁੱਟੀਆਂ ਵੀ ਕਰਾਂਗੇ ਬਹੁਤ ਸਾਰੇ ਪਿੰਡਾਂ 'ਚ ਫਿਰਨੀਆਂ ਵੀ ਜਿਹੜੀਆਂ ਕੱਚੀਆਂ ਛੱਡਣੀਆਂ ਸੀ ਪਿੰਡਾਂ ਦੀਆਂ ਟੋਬਿਆਂ ਦਾ ਕੰਮ ਚੱਲੂਗਾ ਟੋਬਿਆਂ ਦੀ ਸਫਾਈ ਹੋਊਗੀ ਔਰ ਨੇਰੀ ਪਾਣੀ ਤਾਂ ਬਹੁਤ ਜ਼ਿਆਦਾ ਤੁਹਾਨੂੰ ਵੀ ਲੋਕ ਕਹਿੰਦੇ ਹੋਣੇ ਪਿੰਡਾਂ 'ਚ ਜਿੱਥੇ 40-40 ਸਾਲ ਬਾਅਦ ਨੇਰੀ ਪਾਣੀ ਜਿਹੜਾ ਉਹ ਪਹੁੰਚਿਆ ਅੱਸੀਆਂ ਜਾਂ ਥੱਲੇ ਪਾਈਪ ਦੱਬ ਕੇ ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਕਿ ਪੰਜਾਬ ਜਿਹੜਾ ਉਹ ਨੰਬਰ 1 ਸੂਬਾ ਬਣਾਈਏ ਮੇਰੇ ਉਹਦਾ ਸਾਰਾ ਫਾਰਮੈਟ ਜਿਹੜੀ ਹੋ ਗਈ ਹੈ ਇੱਕ ਕੋ ਕੋ ਮੇਰੇ ਕਾਲਜ ਦੇ ਵਿੱਚ ਕਲੋਜ਼ ਹੈ ਕਿ ਹਸਪੀਟਲ ਵੀ ਅਪਰੇਟ ਕਰਨਾ ਪੈਂਦਾ ਸੋ 200 ਬੈੱਡ ਦਾ ਹਸਪੀਟਲ ਹੈ 100 ਬੈੱਡ 100 ਜਿਹੜੀ ਸੀਟ ਹੈ ਉਹ ਐਮਬੀਬੀਐਸ ਦੀ ਅੱਜ ਉਹ ਤਾਂ ਨਾ ਜਾ ਲੈ ਕੇ ਅੱਜ ਦੁਆ ਕੀਤੀ ਆ ਲੋਕਾਂ ਨੇ ਜੀ ਬੜਾ ਵਧੀਆ ਬੜਾ ਮੈਨੂੰ ਛਾ ਲੱਗਿਆ ਜੀ ਇੱਥੇ ਦੁਆ ਕੀਤੀ ਹੈ ਕਿ ਆਓ ਆਪਾਂ ਸਾਰੇ ਲੜਕੇ ਜਿਹੜੇ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਔਰ ਜਦੋਂ ਲੋਕ ਨਾਲ ਲੱਗੇ ਲੋਕ ਲਹਿਰ ਬਣ ਗਈ ਉਦੋਂ ਕੋਈ ਵੀ ਅਸੀ ਅੜਿਚਣ ਨਹੀਂ ਹੁੰਦੀ ਜਿਹੜੀ ਜਿਹੜੀ ਖੜ ਸਕੇ ਸੋ ਲੋਕ ਪਿੰਡਾਂ ਦੇ ਲੋਕ ਜਿਹੜੇ ਨੂੰ ਪੰਚਾਇਤ ਪੰਚਾਇਤਾਂ ਪਿੰਡਾਂ ਦੀਆਂ ਉਹ ਮਤੇ ਪਾ ਲਈ ਮਨੇ ਕੋਲੇ ਦੇ 40 40 40 ਪਿੰਡਾਂ ਨੇ ਵੀ ਸੰਦੌੜ ਦੇ ਅਲੱਗ-ਅਲੱਗ ਦੇ ਪਿੰਡਾਂ ਦੇ ਤੇ ਉਹ ਫੇਕ ਅਸੀਂ ਸਾਥ ਦੇਵਾਂਗੇ ਹਨਾ ਹਾਜੀ ਮੈਨੂੰ ਅੱਜ ਅੱਜ ਮਿਲ ਗਿਆ ਵੈਸੇ ਸਾਡੇ ਐਮਪੀ ਸਾਹਿਬ ਵੀ ਖੜੇ ਨੇ ਅਸੀਂ ਵੀ ਇੱਥੋਂ ਬਨਾਂ ਹਸਬਾ ਜੀ ਵਿਰੋਧ ਕਰਾਂਗੇ ਉੱਥੇ ਸਾਡੇ ਐਮਪੀ ਸਾਹਿਬ ਵੀ ਇਸ ਗੱਲ ਦਾ ਸਮਰਥਨ ਕਰਦੇ ਵਾਹ ਵਾਹ ਜੈ ਹਿੰਦ ਵਾਹ ਜੈ ਹਿੰਦ ਵਾਹ ਜੈ ਹਿੰਦ